ਦਾਲ ਅੱਛੀ ਲੱਗਦੀ ਹੈ, ਅੱਛੀ ਹੈ। ਤੂੰ ਤਾਂ ਪਸਤੋਂ ਵੀ ਦੀ ਉਹ ਤੇਰਾ ਭਲਾ ਹੋ ਜਾ।
ਹੁਣ ਛੱਡੋ ਜਿਹੜੇ ਹੈਗੇ ਸੋਲ ਨੰਗੀ।
ਛੱਡੋ ਬਸ।
ਹੈ ਹੈ ਕਿੱਦਾਂ ਉਹ ਚੈੱਕ ਆਪਣੀਆਂ ਅੰਦੂਈ ਆ।
ਜੀ।
ਸਹੀ ਗੱਲ ਹੈ, ਪਲਾਜੋ ਵਾਲੀ ਬਾਹਾਂ ਹੈ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ ਸਵਾ ਗਿਆਰਾਂ ਹੋ ਗਏ ਆ ਤੇ ਮਿੱਤਰੋ ਆਪਾਂ ਜਿਮ ਜੁਮ ਜਾ ਕੇ ਮਿਹਨਤ ਮੁਹਨਤ ਲਾ ਕੇ ਘਰੇ ਪਹੁੰਚ ਗਏ ਆ। ਹੋਸ਼ਮਾ, ਕੀ ਹਾਲ ਚਾਲ ਹੈ?
ਵਧੀਆ ਜੀ। ਠੀਕ ਠਾਕ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਲੈ ਵੀ ਸੁੱਤੇ ਉੱਠਦੇ ਮੇਰੇ ਤੋਂ ਟਾਈਮ ਸਵਾ ਗਿਆਰਾਂ ਹੋਏ ਆ ਤੇ ਬੀਬੀਆਂ ਦਾ ਕਾਰੋਬਾਰ ਸ਼ੁਰੂ ਹੋ ਜਾਂਦਾ ਚੁੱਲ੍ਹੇ ਤੋਂ।
ਹੂੰ। ਹਾਂਜੀ।
ਤੇ ਇੱਧਰ ਆਪਣੇ ਪਿਆਜ਼ ਕੱਟ ਹੋ ਰਹੇ ਨੇ, ਲਸਣ ਕੱਟ ਹੋ ਰਹੇ ਨੇ। ਤੇ ਅੱਜ ਖਾਣ ਵਾਸਤੇ ਕੀ ਬਣੂਗਾ ਆਪਣੇ ਘਰੇ?
ਹਾਂਜੀ। ਅੱਜ ਬਣੂਗੀ ਮੂੰਗੀ ਦੀ ਦਾਲ ਜੀ।
ਕਿਉਂਕਿ ਕੱਲ ਰੋਟੀ ਰੈਸਟੋਰੈਂਟ ਰਾਤ ਖਾਧੀ ਵਾ, ਡਿਨਰ ਖਾਧਾ ਵਾ ਰਾਤ ਦਾ ਵੀ, ਅੱਜ ਤਾਂ ਹਲਕਾ ਹਲਕਾ ਖਾਣਾ ਹੈ।
ਹਾਂਜੀ। ਹਾਂਜੀ, ਮੈਨੂੰ ਤਾਂ ਵੈਸੇ ਘਰ ਹੀ ਜ਼ਿਆਦਾ ਪਸੰਦ ਆਉਂਦਾ ਖਾਣਾ, ਗੁਰਸ਼ਾਨ ਨੂੰ ਹੁੰਦਾ ਥੋੜਾ ਜਿਹਾ ਹਨਾ।
ਇਹ ਤਾਂ ਬੱਚਿਆਂ ਕਰਕੇ ਜਾਣਾ ਵੀ ਪੈਂਦਾ ਮਿੱਤਰੋ। ਚੰਗਾ ਸ਼ਮਾ, ਤੁਸੀਂ ਮਤਲਬ ਕਰ ਲਓ ਤਿਆਰੀ ਆਪਣੀ ਇਹਦੀ।
ਓਕੇ ਜੀ।
ਤੇ ਮਿੱਤਰੋ ਆਪਾਂ ਆਪਣੀ ਸ਼ਾਪ ਤੇ ਚੱਲਦੇ ਆਂ, ਆਪਣੇ ਕੰਮ ਕਾਰ ਕਰਦੇ ਆਂ। ਤੇ ਅੱਜ ਆਪਾਂ ਨੇ ਆਪਣੇ iPhone ਦਾ ਵੀ ਸਿਸਟਮ ਕਰਨਾ ਹੈਗਾ ਏ, ਦੇਖਦੇ ਹਾਂ ਕੀ ਬਣਦਾ ਹੈ। ਤੇ ਆਪਣੇ ਕੋਲੇ ਗੁਆਂਢ ਦੇ ਵਿੱਚ ਦੁਕਾਨ ਹੈ ਜਿਹਦੇ ਨਾਲ ਗੱਲਬਾਤ ਕੀਤੀ ਹੈ, ਮੁੰਡਾ ਆਪਣੀ ਸ਼ਾਪ ਤੇ ਆਉਂਦਾ ਜਾਂਦਾ ਰਹਿੰਦਾ ਹੈ। ਤੇ ਜੇ ਤਾਂ ਦੇਖਦਾ ਕਿੱਦਾਂ ਬਣਦਾ, ਜੇ ਤਾਂ ਆਹ ਫੋਨ ਵਿੱਚ ਦੇ ਕੇ ਮੈਂ ਵੀ ਗੱਲ ਕੀਤੀ ਉਹਦੇ ਨਾਲ ਵੀ ਪੰਦਰਾਂ ਪ੍ਰੋ ਮੈਕਸ ਤੈਨੂੰ ਮੈਂ ਦੇ ਦੂੰਗਾ, ਵੀ ਉਹ ਫੋਨ ਦਾ ਕੀ ਰੇਟ ਮਿਲੂਗਾ, ਜਿੱਦਾਂ ਵੀ ਹੋਊਗਾ ਤੁਹਾਡੇ ਅੱਗੇ ਆਪਾਂ ਸ਼ੇਅਰ ਕਰਾਂਗੇ। ਹਾਲੇ ਫਿਲਹਾਲ ਸਿਰਫ ਫੋਨ ਤੇ ਗੱਲ ਹੋਈ ਹੈ, ਸ਼ਾਪ ਹਲੇ ਖੋਲੀ ਨਹੀਂ ਉਹਨੇ। ਤੇ ਜਦੋਂ ਵੀ ਹੋਊਗਾ ਆਪਾਂ ਤੁਹਾਡੇ ਅੱਗੇ ਸ਼ੇਅਰ ਕਰਾਂਗੇ। ਤੇ ਤੁਸੀਂ ਬਣਾਓ ਫਿਰ ਆਪਣੀ ਮੂੰਗੀ ਮਸਰੀ ਦੀ ਦਾਲ ਨੂੰ ਲਾਓ ਤੜਕਾ।
ਹਾਂਜੀ।
ਤੇ ਆਪਾਂ ਚੱਲਦੇ ਹਾਂ ਮਿੱਤਰੋ ਆਪਣੀ ਸ਼ਾਪ ਤੇ, ਦੇਖਦੇ ਹਾਂ ਆਪਣਾ ਅੱਜ ਦਾ ਦਿਨ ਕਿਦਾਂ ਦਾ ਰਹਿੰਦਾ ਹੈ। ਸਾਡੀ ਪੈਂਥੀ ਨੇ ਚੱਟਤਾ ਸਾਰਾ ਹੀ ਡੋਂਗਾ, ਹਨਾ ਪੈਂਥੀ ਬਈ? ਹਾਂ, ਵੈਰੀ ਗੁੱਡ। ਖਾਣ ਪੀਣ ਦੇ ਮਾਮਲੇ ਵਿੱਚ ਕਦੇ ਪਿੱਛੇ ਨਹੀਂ ਹਟਣਾ। ਕਹਿੰਦਾ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ, ਹਨਾ ਪੈਂਥੀ? ਸਤਨਾਮ ਫਿਰ ਸੱਚਾ ਪਾਤਸ਼ਾਹ। ਦੇਖੋ ਆਪਣੇ ਸ਼ਹਿਰ ਦਾ ਅੱਜ ਦਾ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦਾ ਦਿਨ ਹੈ ਸਾਡੇ ਅੱਜ Italy ਦੇ ਵਿੱਚ। ਹੁਣ ਦਿਨ ਨਾ ਸਿਆਲ ਵਾਲੇ ਦਿਨ ਇੱਦਾਂ ਹੀ ਰਹਿੰਦੇ ਆ, ਕਦੇ ਧੁੱਪ ਚੜ ਜਾਂਦੀ ਆ ਤੇ ਕਦੇ ਮੌਸਮ ਠੰਡਾ ਹੁੰਦਾ ਹੈ। ਦੇਖੋ ਇੱਧਰੋਂ ਸੂਰਜ ਦੇਵਤਾ ਆਏ ਹੋਏ ਆ, ਬੱਦਲਾਂ ਦੇ ਓਹਲੇ ਆ ਪਰ। ਤੇ ਰੋਡ ਦੇ ਉੱਤੇ ਦੇਖੋ ਮਿੱਤਰੋ ਕਿੰਨੀ ਰੌਣਕ ਮੇਲਾ ਹੈ, ਕਿਉਂਕਿ ਜਿਹੜਾ ਆਹ ਵਾਲਾ ਮਹੀਨਾ ਚੱਲਦਾ ਨਾ ਹੁਣ ਦਸੰਬਰ ਦਾ ਮਹੀਨਾ, ਇਹ ਹੈਗਾ ਕ੍ਰਿਸਮਸ ਦਾ। ਤੇ ਇਹਨਾਂ ਦਿਨਾਂ ਦੇ ਵਿੱਚ ਲੋਕ ਸ਼ਾਪਿੰਗ ਬਹੁਤ ਕਰਦੇ ਆ, ਖਾਸ ਤੌਰ ਤੇ ਵੀਕਐਂਡ ਨਾਲ ਬਹੁਤ ਜ਼ਿਆਦਾ ਕਰਦੇ ਆ। ਇਹਨਾਂ ਦਾ ਸਾਰਾ ਜਿਹੜਾ ਮਹੀਨਾ ਹੋਣਾ ਨਾ ਹੁਣ ਪੂਰਾ ਰੌਣਕ ਮੇਲਾ ਹੋਣਾ। ਇਹਨਾਂ ਨੇ ਨਤਾਲਿਆਂ ਤੱਕ, ਮਤਲਬ ਕ੍ਰਿਸਮਸ ਤਰੀਕ ਦੇ ਡੇਟ ਤੱਕ ਇਹਨਾਂ ਨੇ ਪੂਰੀਆਂ ਆਪਣੀਆਂ ਤਿਆਰੀਆਂ ਸ਼ਿਆਰੀਆਂ ਕਰਨੀਆਂ, ਪੂਰੀਆਂ ਗਿਫਟ ਖਰੀਦਣੇ ਆ, ਇੱਧਰ ਦੇਣੇ ਆ, ਉੱਧਰ ਦੇਣੇ ਆ, ਮਤਲਬ ਵੀ ਪੂਰਾ ਪੈਸਾ ਖਰਚਣਾ। ਸੀ ਸੈਂਸਰ ਕਰੋ। ਹੁਣ ਆਪਾਂ ਨਾ ਆਪਣੀ ਕਟਿੰਗ ਕਰਾਉਣ ਵਾਸਤੇ ਆਏ ਆ ਆਪਣੇ ਭਰਤ ਭਾਜੀ ਦੇ ਕੋਲ।
ਉਹ ਮੈਂ ਤਾਂ ਕਹਿਣਾ ਸੀ ਮੇਰੇ ਵਾਲ ਤੁਸੀਂ ਕੱਟਣ ਆਏ ਹੋ ਅੱਜ।
ਨਹੀਂ ਨਹੀਂ, ਮੈਂ ਉਹਨੂੰ ਕੱਟਣਾ, ਮੈਂ ਤਾਂ ਪੀਜ਼ੇ ਬਣਾਉਣ ਵਾਲਾ ਬੰਦਾ ਹੈ।
ਤੁਸੀਂ ਸਾਰਾ ਵਲੌਗ ਹੀ ਖਰਾਬ ਕਰ ਛੱਡਿਆ।
ਨਹੀਂ ਨਹੀਂ ਨਹੀਂ, ਅਸੀਂ ਤਾਂ ਪੀਜ਼ੇ ਬਣਾਉਣ ਵਾਲੇ ਬੰਦੇ ਆ।
ਨਹੀਂ ਭਾਈ, cancel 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 ਨਹੀਂ ਨਹੀਂ ਨਹੀਂ, ਕੈਂਸਲ ਕੈਂਸਲ ਕੈਂਸਲ।
ਨਹੀਂ ਨਹੀਂ ਨਹੀਂ, ਕੋਈ ਕੈਂਸਲ ਨਹੀਂ ਹੈਗਾ। ਭਰਤ ਨੇ ਵਾਲ ਕੱਟਣੇ ਆ, ਭਰਤ ਮੁਲਟ ਕੱਟ ਕੱਟਦੇ, ਭਰਤ ਵਧੀਆ ਵਾ- ਵਾਲ ਕੱਟਣੇ ਆ ਭਰਤ ਨੇ। ਤੇ ਦਾੜੀ ਦੂੜੀ ਐ ਭਰਤ ਵਧੀਆ ਬਣਾਉਂਦੀ ਵੀਰ ਬਣ ਕੇ ਐਨ, ਹਨਾ।
ਓਕੇ ਭਾਈ, ਸਹੀ ਹੈ।
ਤੇ ਬਾਕੀ ਯਾਰ ਤੁਸੀਂ ਵੀ ਨਾ ਜੇ ਆਪਣੇ ਵਲੌਗ ਨੂੰ ਇੱਥੋਂ ਦੇਖਦੇ ਹੋ, ਰੋਮ ਤੋਂ ਦੇਖਦੇ ਹੋ, ਕਈ ਮੇਰੇ ਵੀਰ ਹੈਗੇ ਆ ਇਦਾਂ ਦੇ ਜਿਹੜੇ ਮੈਨੂੰ ਪੁੱਛਦੇ ਨੇ ਬਾਈ ਅਸੀਂ ਕਟਿੰਗ ਕਰਾਉਣ ਵਾਸਤੇ ਭਰਤ ਕੋਲ ਆਉਣਾ ਹੈ। ਭਰਤ ਨੰਬਰ ਬੋਲਦੇ ਆਪਣਾ। ਭਰਤ ਨਾ ਵੈਸੇ ਮੰਨ ਲਾ ਵੀ ਸ਼ਾਪ ਤੇ ਵੀ ਕੰਮ ਕਰਦਾ ਹੈ, ਵੈਸੇ ਵੀ ਜੇ ਤੁਸੀਂ ਕਟਿੰਗ ਕਰਾਉਣੀ ਹੈ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਹੈ ਨਾ ਭਰਤ?
ਬਿਲਕੁਲ ਭਾਈ।
ਹਨਾ।
Numero di telefono tre due quattro otto due sette zero tre zero cinque.
ਸਹੀ ਗੱਲ ਹੈ ਨਾ ਮਿੱਤਰੋ। ਤੇ ਜਿੱਦਾਂ ਦੇ ਮੈਂ ਤੁਹਾਨੂੰ ਦਿਲ ਕਰਦਾ ਦੀ ਕਟਿੰਗ ਤੁਸੀਂ ਕਰਵਾ ਸਕਦੇ ਹੋ। ਤੇ ਘਰੋਂ ਫੋਨ ਆਪਾਂ ਨੂੰ ਆ ਗਿਆ, ਕਿਉਂਕਿ ਮੈਂ ਅੱਜ ਬਗੈਰ ਦੱਸੇ ਤੋਂ ਆਇਆ ਘਰੇ ਵੀ ਮੈਂ ਕਟਿੰਗ ਕਰਾਉਣ ਚੱਲਿਆ। ਹੈਲੋ, ਮੈਂ ਜੀ ਮੈਂ ਕਟਿੰਗ ਕਰਾਉਣ ਵਾਸਤੇ ਆਇਆ ਵਾਲਾਂ ਦੀ, ਬਸ ਮੈਂ ਆ ਗਿਆ। ਹਾਂਜੀ ਹਾਂ, ਬਸ ਵੀਹ ਮਿੰਟ। ਹਾਂਜੀ ਹਾਂ, ਓਕੇ ਓਕੇ, ਤੂੰ ਮੈਂ ਤੈਨੂੰ ਫੋਨ ਕਰੂੰਗਾ, ਤੂੰ ਫ੍ਰੀ ਹੋ ਗਿਆ, ਠੀਕ ਹੈ? ਫਿਰ ਚੱਲਦੇ ਹਾਂ। Okay sir, okay.
No ਭਾਈ।
ਲੈ ਵੀ ਦਾਦਾ ਮਿੱਤਰੋ ਚਾय ਲਿਆਇਆ, ਕਫੇ ਕਰ ਲੋ।
Sì, caldo, eh?
ਗ੍ਰਾਸੀ ਦਾਦਾ। ਸਾਡੇ ਸ਼ਹਿਰ ਦੇ ਵੀ ਟ੍ਰੈਫਿਕ ਦਾ ਮਿੱਤਰੋ ਦਾ ਆਹੀ ਹਾਲ ਰਹਿੰਦਾ, ਦੇਖੋ ਬਸ ਇਦਾਂ ਹੀ, ਬਸ ਜਾਮ ਹੀ ਲੱਗੇ ਰਹਿੰਦੇ ਹੁਣ ਤਾਂ। ਇਹ ਕੁਝ ਮਹੀਨੇ ਵੀ ਇਦਾਂ ਚੱਲਦਾ। ਤੇ ਆਪਾਂ ਘਰੇ ਪਹੁੰਚ ਗਏ, ਸਾਹਮਣੇ ਇੱਧਰ ਘਰੇ ਆ ਤੇ ਇੱਧਰ ਸਿਮਰਨ ਖੜੀ ਏ। ਚੱਲੀਏ ਜੀ, ਕਰਾ ਲਈ ਸ਼ਾਪਿੰਗ ਤੈਨੂੰ ਫਿਰ?
ਹਾਂਜੀ। ਹਾਂਜੀ, ਦੇਖ ਲੈਂਦੇ ਆ ਜੀ, ਅੱਜ ਵੀ ਜੇ ਹੋਇਆ ਮਾਰਕੀਟ ਦੇ ਵਿੱਚ ਸ਼ਾਪ ਹੋਈ ਉਹ ਫਿਰ ਜ਼ਰੂਰ, ਨਹੀਂ ਨਾ ਸਹੀ ਜੀ।
ਹਾਂ, ਵਾਲ ਵਧੀਆ ਕੱਟੇ ਭਰਤ ਨੇ
ਹਾਂਜੀ, ਬਾਹਰ ਦੇ।
ਉਦੋਂ ਕਟਾ ਕੇ ਲਿਆ ਇਟਾਲੀਅਨ ਸ਼ਾਪ ਤੇ, ਉਹਨਾਂ ਨੇ ਉਹ ਗੱਲ ਨਹੀਂ ਬਣਾਈ ਵਾਲਾਂ ਦੀ।
ਹਾਂਜੀ।
ਮਤਲਬ ਦੋ ਤਿੰਨ ਦਿਨਾਂ ਬਾਅਦ ਇਹ ਵਾਲ ਇਦਾਂ ਲੱਗਣ ਲੱਗਦੇ ਜਿਵੇਂ ਕਟਾਏ ਨਹੀਂ ਹੁੰਦੇ ਹੈਗੇ। ਤੇ ਜਦੋਂ ਬੰਦਾ Punjabi 'ਚ ਆਪਾਂ ਗੱਲ ਕਰਦੇ ਆ, ਕਹਿੰਦੇ ਆ ਵੀ ਇਦਾਂ ਕਰਦੇ ਇਦਾਂ ਕਰਦੇ, ਉਹ ਚੀਜ਼ ਦਾ ਫਰਕ ਰਹਿੰਦਾ ਹਨਾ, ਫਰਕ ਰਹਿੰਦਾ ਆਪਣੀ ਭਾਸ਼ਾ ਦਾ।
ਹਾਂਜੀ ਹਾਂਜੀ। ਹਾਂਜੀ, ਫਰਕ ਹੁੰਦਾ ਜੀ।
ਆਪਾਂ ਕਹਿੰਦੇ ਵੀ ਪਰਤ ਯਾਰ ਇੱਥੋਂ ਮਾੜਾ ਕਰਦੇ, ਇੱਥੋਂ ਮਾੜਾ ਐਂ ਕਰਦੇ, ਉਹ ਸੌਖੀ ਕਹਿੰਦੇ ਚੀਜ਼ ਕਰਨੀ ਉਹ।
ਹਾਂਜੀ ਹਾਂ।
ਮਾਰਕੀਟ ਤਾਂ ਲੱਗਦਾ ਹੈ ਚੰਗੀ ਤਰ੍ਹਾਂ ਲੱਗੀ ਵੀ ਅੱਜ ਫੁੱਲ ਬਟਾ ਫੁੱਲ ਐਨ, ਕਿਉਂਕਿ ਮੰਗਲਵਾਰ ਤੇ ਵੀਰਵਾਰ ਦੋ ਦਿਨ ਲੱਗਦੇ ਸੀ ਮਾਰਕੀਟ ਇਹ।
ਹਾਂਜੀ ਹਾਂਜੀ।
ਵੀਰਵਾਰ ਸਭ ਤੋਂ ਵੱਧ ਲੱਗਦੀ ਹੈ ਹਨਾ।
ਹਾਂਜੀ।
ਤੇ ਟਾਈਮ ਦੇਖੋ ਮੇਰੇ ਤੋਂ ਇੱਕ ਵੱਜ ਗਿਆ, ਨਹੀਂ ਇੱਕ ਵਜੇ ਮੈਂ ਇਹ ਮਾਰਕੀਟ ਚੱਕ ਦਿੰਦੇ ਆ।
ਹਾਂਜੀ।
ਪਰ ਹੁਣ ਨਾ ਮਤਲਬ ਵੀ ਇਹ ਜਿਹੜਾ ਦਿਨ ਚੱਲਦੇ ਫੇਸ ਤੇ ਚੱਲਦੇ ਤਾਲੇ ਚੱਲਦੇ ਆ, ਇਸ ਕਰਕੇ ਚੱਕਦੇ ਵੀ ਹੈ ਨਹੀਂ ਮਾਰਕੀਟ। ਤੇ ਆ ਦੇਖੋ ਸਾਰਾ ਦਾ ਸਾਰਾ ਸਮਾਨ ਇਹ ਕ੍ਰਿਸਮਸ ਦਾ ਹੀ ਲੱਗਿਆ ਹੋਇਆ ਹੈ ਤੇ ਲੋਕ ਬੀਬੀਆਂ ਸਾਰੀਆਂ ਸ਼ਾਪਿੰਗ ਕਰਦੇ ਆ, ਕ੍ਰਿਸਮਸ ਦੇ ਲੈਂਦੇ ਆ ਸਾਰਾ ਕੁਝ। ਆਪਾਂ ਤਾਂ ਇਹ ਕੀ ਲੈਣਾ
ਹਾਂਜੀ।
Dai, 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 qualcosa non ne apri, per favore.
ਤੇ ਕਿੱਡੀ ਬੜੀ shop ਲੱਗੀ ਹੋਈ ਇਹਦੀ ਹਨਾ।
ਹਾਂਜੀ, ਕਿੰਨੀ ਵੱਡੀ ਸ਼ਾਪ ਹੈ।
ਦੇਖੋ ਕਿੱਦਾਂ ਲੋਕ ਫਿਰਦੇ ਨੇ ਮਾਰਕੀਟ ਦੇ ਵਿੱਚ। ਬਹੁਤ ਲੋਕ ਮਿੱਤਰੋ ਸਪੇਜ਼ਾ ਕਰਦੇ ਆ ਆਹ ਵਾਲੀ ਮਾਰਕੀਟ ਦੇ ਵਿੱਚੋਂ।
ਮੇਰੇ ਵਾਲੀ ਸ਼ਾਪ ਤਾਂ ਅੱਜ ਵੀ ਹੈ ਨਹੀਂ ਜੀ, ਉਹ ਜਿੱਥੋਂ ਮੈਂ ਸਮਾਨ ਖਰੀਦਣਾ ਸੀਗਾ ਜੀ।
ਉਹਨਾਂ ਤੇ ਤੋਂ ਪਹਿਲਾਂ ਬੰਦ ਕਰਕੇ ਚਲੇ ਗਏ ਵੀ ਸਿਮਰ ਆਏ ਨਾ, ਪਹਿਲਾਂ ਹੀ ਬੰਦ ਕਰਤੀ ਸ਼ਾਪ।
ਨਹੀਂ ਜੀ, ਨਹੀਂ ਨਹੀਂ ਨਹੀਂ। ਨਹੀਂ ਜੀ, ਉਹ ਇੱਥੇ ਹੁੰਦੀ ਹੈ ਜੀ, ਇਸ ਜਗ੍ਹਾ ਪਰ ਹੁੰਦੀ ਹੈ ਜੀ।
ਹਾਂ, ਅੱਗੇ ਚੱਲ ਕਈ ਵਾਰੀ ਜਗ੍ਹਾ ਚੇਂਜ ਕਰ ਦਿੰਦੇ ਉਹ, ਜਿਵੇਂ ਇੱਥੇ ਮੰਗਲਵਾਰ ਨੂੰ ਹੁੰਦੀ ਹੈ ਨਾ, ਇਹ ਜ਼ਰੂਰੀ ਨਹੀਂ ਬੁੱਧਵਾਰ ਵੀ ਵੀਰਵਾਰ ਨੂੰ ਵੀ ਇੱਥੇ ਹੋਵੇ।
ਹਾਂਜੀ। ਹਾਂਜੀ।
ਮੰਗਲਵਾਰ ਇੱਥੇ, ਵੀਰਵਾਰ ਹੋਰ ਪਾਸੇ ਹੁੰਦੀ ਆ ਕਿਤੇ।
ਹੋ ਸਕਦੀ ਹੈ।
ਬੋਰਸੇ ਫਿਰਮਾਤੇ ਮਾਰਕੇ ਦੇ ਜਿਹੜੇ ਬੈਗ ਐ ਲੇਡੀਜ਼ ਉਹ ਐ ਸਾਰੇ, ਤੇ ਇਹ ਹੈਗੇ ਸਾਰੇ ਪੁਰਾਣੇ ਆ, ਸੈਕਿੰਡ ਹੈਂਡ ਪਏ ਸਾਰੇ। ਇੱਧਰ ਪਈਆਂ ਨੇ ਜਿੱਪਾਂ, ਜੇ ਜਿੱਪ ਜੁੱਪ ਠੀਕ ਕਰਾਉਣੀ ਹੋਵੇ, ਖਰਾਬ ਹੋਵੇ ਜਿੱਪ ਨਾ, ਤਾਂ ਇੱਥੋਂ ਬੰਦਾ ਲੈ ਜਾਂਦਾ, ਦਰਜੀ ਤੋਂ ਬਾਅਦ ਚ ਲਵਾ ਲੈਂਦਾ। ਆ ਸਾਰੀ ਜਿੱਪਾਂ ਹੀ ਪਈਆਂ ਸਾਰੀਆਂ। ਇੱਕ ਆਪਾਂ ਨੇ ਆਹ ਲੈਣਾ ਹੈ ਪਤਾਵੇਂ ਬੂਟਾਂ ਪਾਉਣ ਵਾਸਤੇ ਨਾ, ਮੈਂ ਬੂਟ ਥੋੜੇ ਖੁੱਲੇ ਜਿਹੇ ਆ, ਉਹ ਥੱਲੇ ਰੱਖ ਦਾਂਗੇ, ਨਾਲੇ ਸਿਆਲ ਦੇ ਵੀ ਅਸੀਂ ਗੁਦਗੁਦੇਲੇ ਵਾਲੇ ਆ ਹਨਾ, ਨਿੱਘੇ ਰਹਿਣਗੇ ਤੇ ਨਾਲੇ ਥੋੜੇ ਜਿਹੇ ਸਾਈਜ਼ ਫਿੱਟ ਆ ਜਾਊਗਾ ਉਹਨਾਂ ਦਾ।
ਹਾਂਜੀ। ਕਿੰਨੇ ਤੋਂ ਕਿੰਨੇ ਆ? ਚਾਲੀ ਤੋਂ ਪੰਤਾਲੀ ਹੈ ਜੀ।
ਇਹ ਕਟਿੰਗ ਕਰ ਸਕਦੇ, ਉੱਪਰ ਲਿਖਿਆ ਹੋਇਆ ਨਾ, ਇਹ ਪੈਂਤੀ ਤੋਂ ਪੰਤਾਲੀ ਤੱਕ ਹੈ ਤੇ ਜਿੰਨਾ ਆਪਣਾ ਸਾਈਜ਼ ਉਸ ਹਿਸਾਬ ਨਾਲ ਆਪਣੀ ਕਟਿੰਗ ਕਰ ਸਕਦੇ ਆਪਾਂ ਇਹਦੀ।
ਓਕੇ ਜੀ।
ਹੁਣ ਤੋਂ ਸਾਈਜ਼ ਤਾਂ ਠੀਕ ਹੈ, ਉਹ ਚੈੱਕ ਕਰ ਲੈ ਵੀ ਆਹ ਠੀਕ ਹੈ, ਇਹ ਖਰਾਬ ਜਿਹੀ ਹੋਣੀ ਤਾਂ ਹਨਾ।
ਹਾਂਜੀ, ਇਹ ਤਾਂ ਖਰਾਬ ਜੀ ਹੋਣ, ਇਹ ਵੀ ਸਹੀ ਤੋਂ ਸਾਫ਼ ਜੀ ਹੋਣ ਨਾ ਥੋੜੇ ਜਿਹੇ ਪਲੇਨ ਜਿਹੇ।
ਹੂੰ ਹੈਗੇ ਸਾਰੇ ਮਿੱਤਰੋ ਸਿਆਲ ਵਾਲੇ ਹੀ ਆ ਇਹ। ਆਹ ਵੀ ਸਹੀ ਹੈ ਮੈਂ ਕਹਿੰਦਾ, ਮੈਨੂੰ ਆਹ ਸਹੀ ਲੱਗਿਆ।
ਸਹੀ ਹੈ। ਆ ਫਿਰ ਆਈ
ਇਹ ਕੀ ਫਰਕ ਇਹਦੇ ਵਿੱਚ ਹੈ?
ਸੇਮ ਹੀ ਹੈ ਜੀ। ਕਲਰ ਦਾ ਥੋੜਾ ਜਿਹਾ ਫਰਕ ਹੈ ਮੈਨੂੰ ਲੱਗਦਾ।
ਮਾਰਕੇ ਦੇ ਫਰਕ ਆ, ਦੇਖ ਮਾਰਕੇ ਦਾ ਫਰਕ ਹੈ ਤੇ ਡਿਜ਼ਾਈਨ ਦੇ ਫਰਕ ਹੈ।
ਅੱਛਾ ਜੀ। ਹਾਂਜੀ।
ਡਿਜ਼ਾਈਨ ਦੇ ਪੈਰਾਂ ਆਪਾਂ ਕਿਹਨੂੰ ਦੇਖਣਾ ਹੈ।
ਹਾਂਜੀ।
ਆਹ ਸਹੀ ਆ, ਐਵੇਂ ਅੱਡੀਆਂ ਵਿੱਚ ਚੁਭੂਗਾ ਦੇਖ, ਆਹ ਜੀ ਅੱਡੀਆਂ ਵਿੱਚ ਚੁਭਣ ਲੱਗ ਜਾਂਦੀ ਹੈ ਨਾ, ਕਿਉਂਕਿ ਮੈਂ ਕਹਿੰਦਾ ਜੱਤੇ ਪਾ ਕੇ ਸਾਰਾ ਦਿਨ ਖੋਲਣੇ ਫਿਰ ਇਹ ਹੈ।
ਹਾਂਜੀ। ਹਾਂਜੀ, ਆਹ ਸਹੀ ਹੈ। ਹਾਂਜੀ।
ਕਿੰਨੇ ਦੇ ਲੱਗਿਆ ਰੇਟ ਦਾ?
ਕਿੰਨਾ ਪ੍ਰਾਈਸ ਇਹਦਾ?
ਇੱਥੇ ਲਿਖਿਆ ਹੋਊਗਾ ਜੀ ਕਿ ਹਾਂਜੀ, ਇੱਕ ਡੇਢ।
ਇੱਕ ਡੇਢ ਯੂਰੋ ਦਾ ਹੋਣਾ ਬਾਤੇ ਨਾ। ਪਲੇਟਾਂ ਪਲੂਟਾਂ ਵੀ ਨਤਾਲੇ ਵਾਲੀਆਂ ਆ ਗਈਆਂ ਦੇਖੋ ਨਾ।
ਹਾਂਜੀ,
ਪਲਾਸਟਿਕ ਦੀਆਂ ਕਾਹਦੀਆਂ? ਪਲਾਸਟਿਕ ਜੀ ਹੈ ਨਾ।
ਪਲਾਸਟਿਕ ਦੀ ਹੈ।
ਹਾਂ, ਆ ਵੀ ਸਾਰੀਆਂ ਮਤਲਬ ਜਿੰਨਾ ਵੀ ਤੁਹਾਨੂੰ ਸਮਾਨ ਮਿਲਣਾ ਸਾਰਾ ਤੁਹਾਨੂੰ ਨਤਾਲਿਆਂ ਦੇ ਕ੍ਰਿਸਮਸ ਰਿਲੇਟਡ ਹੀ ਮਿਲਣਾ ਹੈ। ਚਾਹੇ ਪਲੇਟਾਂ ਲੈ ਲਓ, ਚਾਹੇ ਬਕੇਰੀਆਂ ਲੈ ਲਓ। ਹੁਣ ਲਾਲ ਰੰਗ ਨਾ ਮਹੀਨੇ ਲੋਕਾਂ ਨੇ ਬਹੁਤ ਜ਼ਿਆਦਾ ਯੂਜ਼ ਕਰਨਾ, ਕਿਉਂਕਿ ਲਾਲ ਰੰਗ ਹੀ ਹੁੰਦਾ ਨਾ। ਆ ਵੀ ਦੇਖੋ, ਆ ਵੀ ਆ ਵੀ ਸਾਰਾ ਕ੍ਰਿਸਮਸ ਦਾ ਹੀ ਆ। ਇਹ ਹੈਗੀ ਆ ਇੱਕ ਯੂਰੋ ਦੀ। ਸ਼ਮਾ ਦੇ ਮਾਲਿਕ ਇੱਕ ਯੂਰੋ, ਬੰਦਾ ਖੜਾ ਸਾਹਮਣੇ, ਆਪਾਂ ਨੂੰ ਰੁਪਈਆ ਦੇ ਦੇਣਾ ਆਪਾਂ ਨੂੰ।
ਨਹੀਂ, ਤੁਸੀਂ ਆਹ ਕੋਟੀ ਖਰੀਦੋ ਜੀ, ਤੁਹਾਡੇ ਸੋਹਣੀ ਲੱਗੂਗੀ ਜੀ।
ਸਿਮਰ ਦੱਸਾਂ ਗੱਲ ਕਿਵੇਂ, ਮੈਂ ਤਾਂ ਹਰ ਚੀਜ਼ ਸੋਹਣੀ ਲੱਗਦੀ ਆ।
ਹਾਂਜੀ, ਓਕੇ ਜੀ।
ਨਹੀਂ ਨਹੀਂ, ਮਜ਼ਾਕ ਕਰਦਾ ਤੂੰ, ਗੁੱਸਾ ਕਾਹਦੇ ਕਰ ਜਾਂਦੀ ਆ?
ਨਹੀਂ, ਗੁੱਸਾ ਨਹੀਂ ਕਰਦੀ ਜੀ, ਗੁੱਸਾ ਥੋੜੀ ਕੀਤਾ।
ਇਹ ਵੀ ਬਲੈਕ ਦੇਖ, ਤੈਂ ਵੀ ਬਲੈਕ ਚੱਕੀ ਹੈ ਨਾ।
ਪਤਾ ਨਹੀਂ ਕਾਹਦੇ ਜੀ ਹੱਥ 'ਚ ਬਲੈਕ ਹੀ ਆ ਗਿਆ।
ਆਹ ਚੱਕ ਲਾ, ਦਿਖਾ ਵਾਲੀ।
ਹਾਂਜੀ, ਇਹ ਵੀ ਸੋਹਣੀ, ਪਾ ਕੇ ਦੇਖ ਲਓ ਜੀ, ਸੋਹਣੀ ਲੱਗਦੀ ਹੈ।
ਕੀ ਕਹਿੰਦੇ? ਇਹ ਐਲ ਸਾਈਜ਼ ਹੈ, ਪਰ ਆਪਾਂ ਨੂੰ ਚਾਹੀਦਾ ਹੈ ਜਾਂ ਵੀ ਸੋਹਣੀ ਹੈ, ਮਿਲਟਰੀ ਕਲਰ ਥੋੜਾ ਜਿਹਾ
ਐਮ। ਹੂੰ, ਇਹ ਤਾਂ ਊਂ ਹੀ ਹੈ ਜੀ, ਇਹ ਤਾਂ ਊਂ ਹੀ ਹੈ।
ਹੈ।
ਥੋੜਾ ਜਿਹਾ ਪਾਇਆ ਵੀ ਸੋਹਣਾ ਜਿਹਾ ਲੱਗੇ ਨਾ।
ਇਹ ਰਹਿਣ ਦੋ, ਰਹਿਣ ਦੋ, ਥੋੜਾ ਡਿਫਰੈਂਟ ਲੈ ਲੈਂਦੇ ਹਾਂ ਨਾ। ਮਿਲਟਰੀ ਹੈਗਾ ਮੇਰੇ ਕੋਲ।
ਹਾਂਜੀ, ਜਾਂ ਫਿਰ ਆਹ ਏਦਾਂ ਦਾ ਹੋਵੇ, ਇਹ ਵੀ ਸੋਹਣਾ ਹੈ ਨਾ।
ਸਿਰਫ ਦੋ ਤਰੀਕੇ ਦੀਆਂ ਆਹ ਜਿੱਪ ਵਾਲੀ ਆ ਤੇ ਹੈਗੀ ਆ ਕਾਲਰ ਵਾਲੀ, ਬਟਨ ਲੱਗੇ ਨਾਲ ਇਹਦੇ, ਪਰ ਬਟਨ ਨਾਲ ਕਾਲਰ ਵੀ ਹੈਗੇ ਆ ਇਹਦੇ।
ਹਾਂ, ਹਾਂਜੀ
ਕਾਲਰ ਜਿਵੇਂ ਬਣੇ ਇਹਦੇ ਬੰਦ ਹੀ ਹੋ, ਜਿਵੇਂ ਆਹ ਬੰਦ ਹੋ ਜਾਂਦੀ ਤਾਂ ਬੰਦ ਹੋ ਜਾਣੀ ਆ।
ਹਾਂਜੀ, ਇਹ ਕੋਟੀ ਟਾਈਪ ਜੀ ਹੈ ਨਾ।
ਕਿਹੜੀ ਦੇਖੀ, ਪਾ ਕੇ ਦੇਖਾਂ?
ਤੁਸੀਂ ਦੋਨੇ ਪਾ ਕੇ ਦੇਖ ਲਓ ਜੀ, ਜਿਹੜੀ ਸੋਹਣੀ ਲੱਗੂਗੀ ਆਪਾਂ ਉਹ ਲੈ ਲਾਂਗੇ।
ਦਾਦਾ अच्छी लगती है, अच्छी है। Tutto a posto, vedi?
Sì, è meglio, sì.
Ti piace?
Bello.
Oggi è il mio compleanno.
Ah, auguri.
Allora regali.
Ok, perché no?
<laughs> ਕਿੱਦਾਂ ਠੀਕ ਲੱਗਦੀ ਹੈ ਨਾ?
ਤੁਸੀਂ ਦੱਸੋ ਜੀ,
Ora è buono, sì.
ਹੈ
ਸੋਹਣੀ ਵੀ ਲੱਗਦੀ ਹੈ ਜੀ।
Ora è perfetto.
No, misura perfetta, poi pure anche caldo, ਮਿੱਤਰੋ ਗਰਮ ਬਹੁਤ ਹੈ ਦੇਖੋ ਪਿੱਛੋਂ।
Calda calda proprio.
ਕੱਲ ਦਾ ਕਾਲ ਦਾ ਦੇਖੋ ਵਿੱਚੋਂ ਕਿੱਦਾਂ ਦਾ ਸਟਫ ਹੈ, ਸਹੀ ਆ। ਕਿਉਂਕਿ ਨਾ ਅਬ ਹਰ ਟਾਈਮ ਗੱਡੀ 'ਚ ਰਹਿਣਾ ਹੁੰਦਾ ਹੈ, ਜੇ ਨਾ ਕੋਟ ਕੂਟ ਮੋਟੇ ਪਾ ਕੇ ਜਾਂਦੇ ਆਪਾਂ ਨਾ, ਤਾਂ ਗੱਡੀ 'ਚ ਬੈਠਣ ਲੱਗੇ ਉਹ ਮਾੜਾ ਬੰਦਾ ਟੈ ਟੈ ਫਿਟ ਫਿਟ ਰਹਿੰਦਾ ਹੈ। ਕੱਪੜਾ ਹਲਕਾ ਹੋਵੇ ਤੇ ਨਿੱਘਾ ਹੋਵੇ, ਫਿਰ ਸੌਖਾ ਰਹਿੰਦਾ ਰਹਿਣਾ ਤਾਂ ਗੱਡੀ 'ਚ ਹੁੰਦਾ ਇਸ ਕਰਕੇ। ਮਾਰਕੀਟ ਆਪਾਂ ਸਿਮਰ ਕਰਕੇ ਆਏ ਸੀਗੇ, ਪਰ ਸਿਮਰ ਦੀ ਚੀਜ਼ ਮਿਲੀ ਨਹੀਂ ਹੈਗੀ।
ਹਾਂਜੀ
ਮੈਂ ਮੈਨੂੰ ਪਸੰਦ ਆਈ ਜਾਂਦੀ ਚੀਜ਼, ਮੈਂ ਜੋ ਮਰਜ਼ੀ ਹੋਵੇ ਆਪਣਾ ਬਹੁਤਾ ਟਾਈਮ ਲਾਉਂਦੇ ਹੀ ਨਹੀਂ ਹੈਗੇ ਆਪਾਂ।
ਹਾਂਜੀ।
ਆਪਾਂ ਤਾਂ ਮਿੰਟੋ ਮਿੰਟ ਚੀਜ਼ ਸਿਲੈਕਟ ਕਰ ਲਈਦੀ ਮਿੱਤਰੋ।
ਇਹਨਾਂ ਨੂੰ ਕੌਣ ਪਾਉਂਦਾ ਹੋਣਾ ਜੀ? ਹਾਈ।
ਇਹਨਾਂ ਦੇ ਫਿਲਮਾਂ 'ਚ ਪਾਉਣੇ ਹੁੰਦੇ ਆ।
ਅੱਛਾ,
ਇਹ ਪਿਓਰ ਖੱਲ ਦੇ ਬਣੇ ਹੋਏ ਨੇ, ਭਾਲੂ ਦੀ ਖੱਲ ਲੱਗਦੀ ਆ ਮੈਨੂੰ, ਹਨਾ।
ਸੋਹਣੀ ਹੈ ਜੀ ਕੋਟੀ ਹਨਾ।
ਹਾਂ ਦੇਖੋ ਮਿੱਤਰੋ, ਇਹ ਆ ਮਾਰਕੀਟ ਦੇ ਵਿੱਚ ਨਾ ਤੁਹਾਨੂੰ ਇਹ ਕੱਪੜੇ ਮਿਲ ਜਾਣੇ ਇਦਾਂ ਦੇ। ਇਹ ਸੈਕਿੰਡ ਹੈਂਡ ਹੁੰਦੇ ਆ ਕੱਪੜੇ ਇਹ, ਪਰ ਮੈਨੂੰ ਇਹ ਨਵੇਂ ਲੱਗਦੇ ਆ।
ਇਹ ਤਾਂ ਨਹੀਂ ਲੱਗਦੇ।
ਨਹੀਂ, ਇਹ ਸੈਕਿੰਡ ਹੈਂਡ ਮਤਲਬ ਮਾਰਕੀਟ ਦੇ ਕੱਪੜੇ ਆ ਇਹ, ਇਹ ਸੈਕਿੰਡ ਹੈਂਡ ਮਿਲਦੇ ਨੇ ਲੱਗਦਾ ਮੈਨੂੰ। ਆਹ ਦੇ ਪਿਓਰ ਲੈਦਰ ਦੇ ਆ, ਹਨਾ।
ਆਹ ਬਾਹਾਂ ਤਾਂ ਦੇਖੋ ਜੀ।
ਸਹੀ ਗੱਲ ਹੈ, ਪਲਾਜੋ ਵਾਲੀ ਬਾਹਾਂ ਹੈ। ਜੁੱਤੀ ਪਸੰਦ ਕਰਦੀ ਹੈ?
ਜੁੱਤੀ ਪਸੰਦ ਕਰਦੀ ਹਾਂ ਮੈਂ। ਮੇਰੇ ਸ਼ੂ ਦੇਖਦੀ ਸੀ ਜੀ, ਹੁਣ ਮੀਂਹ ਦਾ ਬਰਸਾਤ, ਮੀਂਹ ਮੀਂਹ ਜ਼ਿਆਦਾ ਪੈਂਦੇ ਆ ਤੇ ਠੰਡ ਦੇ ਵਿੱਚ ਥੋੜੀ ਜਿਹੀ ਦੇਖੋ ਹਾਈ ਵੀ ਹੈ ਥੋੜੀ ਜਿਹੀ ਹਨਾ, ਪਰ ਵੀ ਜ਼ਿਆਦਾ ਨਹੀਂ, ਘੱਟ ਸੀ।
ਹਾਂ ਹੂੰ ਹੂੰ ਜ਼ਿਆਦਾ ਮਤਲਬ ਕਿ ਜ਼ਿਆਦਾ ਹੀ ਹੈ।
ਹਾਂਜੀ।
ਆਹ ਲੈ ਲੈ, ਸਿਆਲ ਚ ਪਾਉਣ ਵਾਸਤੇ ਲੈਣਾ। ਦੇਖ, ਆਹ ਦੇਖ,
ਹਾਂਜੀ, ਨਿੱਘੇ ਕਿੰਨੇ ਆ ਵਿੱਚੋਂ ਵਿੱਚੋਂ ਹੀ ਬਹੁਤ ਜ਼ਿਆਦਾ ਨਿੱਘੇ ਆ ਜੀ।
ਹੈ। ਹਾਂ, ਸਹੀ ਗੱਲ ਹੈ।
ਹਮ,
ਇਹ ਦੇਖ ਲੈ ਮੁਝੇ ਲੈਣਾ ਸਿਆਲ ਚ ਪਾਉਣ ਨੂੰ।
ਨਹੀਂ ਜੀ, ਘਰੇ ਕਿੱਥੇ ਟਾਈਮ ਲੱਗਦਾ ਜੀ ਇੰਨਾ।
ਹੂੰ ਆ ਵੀ ਕਹਿਣਾ ਬੂਟਾ ਦੇ,
ਕਿਹੜਾ?
ਇਹ ਆਹ ਵਾਲਾ ਬੂਟ ਦੇ, ਸੱਪ ਰੰਗਾ ਬੂਟ, ਬਿਲਕੁਲ ਡਿਫਰੈਂਟ ਡਿਜ਼ਾਈਨ ਵਾਲੇ।
ਹਾਂਜੀ ਹਾਂਜੀ, ਬਿਲਕੁਲ ਡਿਫਰੈਂਟ। ਇਹ ਜੈਂਟਸ ਨੇ ਜਾਂ ਦੋਨਾਂ ਦਾ? ਦੋਨਾਂ ਦੇ ਜੀ।
ਨਾਰਮਲ ਲੇਡੀਜ਼ ਹੈ।
ਨਹੀਂ ਜੀ, ਨਹੀਂ ਜੀ ਨਹੀਂ, ਉਹ ਇੱਕ ਬੂਟ ਸੋਹਣਾ ਪਰ ਉਹ ਥੋੜਾ ਜਿਹਾ ਜ਼ਿਆਦਾ ਹਾਈ ਹੈ।
ਬਣਦੀ ਗੱਲ। ਕਿਹੜਾ? ਆਹ ਵਾਲਾ ਹੀ। ਇੰਨਾ ਹਾਈ ਤਾਂ ਮਤਲਬ ਹੋਣਾ ਹੀ ਆ, ਜਾਂ ਇੰਨਾ ਹਾਈ ਹੈ ਜਾਂ ਫਿਰ ਉਹ ਜ਼ਿਆਦਾ ਉਹ ਜ਼ਿਆਦਾ ਹਾਈ ਹੈ ਫਿਰ।
ਨਹੀਂ, ਉਹ ਜ਼ਿਆਦਾ ਹਾਈ ਹੈ।
ਆਹ ਤਾਂ ਨਾਰਮਲ ਇੰਨਾ ਤਾਂ ਰਹਿਣਾ ਹੀ ਰਹਿਣਾ ਇਹਨੇ।
ਨਹੀਂ ਜੀ, ਇੱਕ ਘੱਟ ਵੀ ਹੁੰਦੇ ਆ, ਥੋੜੇ ਜਿਹੇ ਘੱਟ ਹੁੰਦੇ ਆ, ਉਹ ਸੌਖੇ ਰਹਿੰਦੇ ਆ ਜੀ ਪਾਉਣੇ ਵਾਸਤੇ।
ਨਹੀਂ, ਕੈਂਸਲ ਹੋ ਗਿਆ ਫਿਰ।
ਹਾਂਜੀ, ਕੈਂਸਲ ਹੈ ਜੀ।
ਚੱਲ ਫਿਰ ਦੇਖੋ ਇੱਧਰ ਕਿੱਦਾਂ ਢੇਰ ਲੱਗਿਆ ਹੋਇਆ ਸਮਾਨ ਦਾ, ਚਾਰ ਚਾਰ ਯੂਰੋ ਦੇ ਵਿੱਚ ਢੇਰ ਲੱਗਿਆ, ਢੇਰ ਮਿੱਤਰੋ ਸਮਾਨਾਂ ਦਾ। ਹੁਣ ਟਾਈਮ ਮਿੱਤਰੋ ਚਾਰ ਵੱਜ ਗਏ ਆ ਤੇ ਅਸੀਂ ਅੱਜ ਹੁਣ ਫ੍ਰੀ ਹੋਏ ਆ ਆਪਣਾ ਦਿਨ ਦਾ ਕੰਮ ਕਾਰ ਨਿਬੇੜ ਕੇ ਸ਼ਾਪ ਦਾ, ਕਿਉਂਕਿ ਨਾ ਵੀਕਐਂਡ ਤੋਂ ਪਹਿਲਾਂ ਸਾਰੀ ਫਰਿੱਤੀ ਵਗੈਰਾ ਬਣਨੀ ਹੁੰਦੀ ਹੈ, ਸੁਪਲੀਆਂ, ਜਿਹੜਾ ਹੋਰ ਆਪਣਾ ਸਮਾਨ ਸ਼ਾਪ ਤੇ ਬਣਦਾ ਹੈ ਉਹ ਸਾਰਾ ਬਣਾ ਕੇ ਵਿਹਲੇ ਹੋ ਗਏ ਸੀਗੇ, ਨਹਾ ਧੋ ਕੇ ਰੈਡੀ ਹੋ ਗਏ ਆ। ਤੇ ਹੁਣ ਆਪਾਂ ਚੱਲਦੇ ਆ ਆਪਣੇ iPhone ਵਾਲੀ ਸ਼ਾਪ ਦੇ ਉੱਤੇ। ਸ਼ਾਪ ਵੀ ਦੂਰ ਨਹੀਂ ਹੈਗੀ, ਉਹ ਸਾਹਮਣੇ ਆਪਣੇ ਘਰ ਦੇ ਕੋਲੇ ਆ। ਸਾਹਮਣੇ ਦੇਖੋ ਇੱਧਰ ਇਹ ਪਿੱਟ ਫੋਨ, ਉਹਨਾਂ ਤੋਂ ਆਪਾਂ ਨੇ ਫੋਨ ਆਪਣਾ ਕਿਹਾ, ਮੈਂ ਸਵੇਰੇ ਗੱਲਬਾਤ ਹੋ ਗਈ ਸੀਗੀ ਮੇਰੀ, ਤੇ ਬਾਕੀ ਆਪਾਂ ਦੇਖਦੇ ਹਾਂ ਹੁਣ ਜੇ ਤਾਂ ਫੋਨ ਆ ਗਿਆ ਤਾਂ ਆਪਾਂ ਹੁਣ ਲੈ ਲੈਣਾ, ਜੇ ਉਹ ਕਹਿੰਦਾ ਵੀ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਸਵੇਰੇ ਆਪਾਂ ਨੂੰ ਫੋਨ ਆਪਣਾ ਮਿਲ ਜੂਗਾ। ਅੱਜ ਆਪਾਂ ਇਹਨਾਂ ਨੂੰ ਕੌਣ ਦੇਤੀ ਆ, ਮਤਲਬ ਅੱਧੇ ਪੈਸੇ ਦੇਤੇ ਆ ਤੇ ਅੱਧੇ ਪੈਸੇ ਆਪਾਂ ਨੇ ਕੱਲ੍ਹ ਨੂੰ ਦੇਣੇ ਆ ਫੋਨ ਆਉਣ ਤੋਂ ਬਾਅਦ ਚ। ਇਹਨਾਂ ਕੋਲ ਫੋਨ ਇਸ ਟਾਈਮ ਨਹੀਂ ਸੀਗਾ ਤੇ ਉਹ ਕਹਿੰਦਾ ਵੀ ਮੈਂ ਫੋਨ ਕਰਕੇ ਆਪਣੇ ਮੈਗਜ਼ੀਨ ਤੋਂ ਫੋਨ ਮੰਗਾ ਲੈਣਾ ਜਿੱਥੇ ਇਹਨਾਂ ਦਾ ਸਮਾਨ ਪਿਆ ਹੁੰਦਾ ਜ਼ਿਆਦਾ, ਕਿਉਂਕਿ ਇਹਨਾਂ ਦੀ ਸ਼ਾਪ ਹੈ ਮਿੱਤਰੋ, ਥੋਕ ਦੇ ਸਮਾਨ ਦੀ ਸ਼ਾਪ ਹੈ ਤੇ ਇੱਥੋਂ ਆਪਾਂ ਨੂੰ ਫੋਨ ਸਸਤਾ ਹੀ ਮਿਲਣਾ ਹੈ। ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਫੋਨ ਆਪਾਂ ਵੀ ਕਿੰਨੇ ਦਾ ਆਪਾਂ ਨੂੰ ਮਿਲਿਆ, ਆਮ ਮਾਰਕੀਟ ਰੇਟ ਕੀ ਆ ਫੋਨ ਦਾ ਤੇ ਆਪਾਂ ਨੂੰ ਕਿੰਨੇ ਦਾ ਮਿਲਿਆ। ਗੁਰਸ਼ਾਨਵੀਰ ਸਿੰਘ ਆਪਣਾ ਸਕੂਲ ਤੋਂ ਆ ਕੇ ਮਿੱਤਰੋ ਸੌਂ ਗਿਆ ਸੀਗਾ। ਹੈ ਸ਼ਾਨਿਆ, ਉੱਠ ਪੁੱਤਰੀ, ਹੈ ਬਹੁਤ ਸੋਹਣੀ ਪੁੱਤ ਪਾਪਾ ਦੀ ਹੈ, ਉੱਠ ਹੁਣ। ਹੂੰ ਸਕੂਲ ਦਾ ਕੰਮ ਕੱਲ ਉੱਠ ਕੇ, ਠੀਕ ਹੈ? ਓਕੇ ਪੁੱਤ। ਟਾਈਮ ਮਿੱਤਰੋ ਪੌਣੇ ਸੱਤ ਹੋ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਕੰਮ ਕਾਰ ਸਟਾਰਟ ਕਰਤਾ। ਅੱਜ ਆਪਾਂ ਕਿਚਨ ਦੇ ਵਿੱਚ ਵੀ ਕੰਮ ਕਰਦੇ ਹਾਂ। ਇਹਦੇ ਪਈਆਂ ਨੇ ਸ਼ਿਮਲਾ ਮਿਰਚਾਂ, ਇਹ ਆਪਾਂ ਤਿਆਰ ਕਰ ਰਹੇ ਪੀਜ਼ੇ ਤੇ ਪਾਉਣੀਆਂ ਨੇ। ਤੇ ਇਹਦੀ ਪਈ ਵੀ ਆਪਣੀ ਫਰੀਤੀ ਦੇਖੋ ਇਧਰ ਸ਼ੀਸ਼ੇ ਦੇ ਅੰਦੂਈ ਆ। ਕਿੱਧਰ ਰਮਨ ਸਿੰਘ?
ਵਧੀਆ ਜੀ, ਕਿੱਦਾਂ?
ਠੀਕ ਠਾਕ, ਇੱਧਰ ਪਈ ਚੱਕੀ ਜਾਂਦੇ ਕੰਮ ਨੂੰ ਵਧੀਆ ਬਸ ਠੀਕ ਹੋ।
ਵਧੀਆ, ਬਾਹਰ ਵੀ ਪਲੇਟ। ਹੋਰ ਜੀ, ਬਣਾਉਣ ਲੱਗਾ ਵੀ।
ਓਕੇ। ਮਾਈਕ੍ਰੋਵੇਵ ਵੇਵ ਦੇ ਵਿੱਚ ਪਾਇਆ ਵੀ ਆਪਾਂ ਨੇ ਪਤਾ ਨੇ ਫਰੀਤੇ ਆਪਣੇ, ਕਿਉਂਕਿ ਜਿਹੜੇ ਪਤਾ ਨੇ ਫਰੀਤੇ ਹੁੰਦੇ ਨਾ, ਫਰੈਂਚ ਫਰਾਈਜ਼ ਹੁੰਦੀਆਂ ਆਪਣੀਆਂ, ਤੇ ਇਹ ਆਪਾਂ ਡੀਚ ਲੱਗੀਆਂ ਹੋਣੀ ਹੈ। ਜੇ ਸਿੱਧੀਆਂ ਡੀਜੋ ਕੱਢ ਕੇ ਤੇਲ ਚ ਪਾ ਦਈਏ ਆਪਾਂ, ਫਿਰ ਤੇਲ ਨੂੰ ਠੰਡਾ ਕਰ ਦਿੰਦੇ ਆ, ਮੁੜ ਕੇ ਅਗਲੀ ਫਰੀਤੀ ਪਾਉਣੀ ਆ, ਫਿਰ ਤੇਲ ਠੰਡਾ ਹੋਣਾ ਟਾਈਮ ਬਹੁਤ ਲੱਗਦਾ। ਇਹਨਾਂ ਨੂੰ ਮੈਂ ਪਹਿਲਾਂ ਹੀ ਮਾਈਕਰੋ ਚ ਲਾ ਲਾ ਕੇ ਨਾ, ਅੱਜ ਆਪਣੇ ਪਹਿਲਾਂ ਹੀ ਮਤਲਬ ਵੀ ਇਹਦੀ ਜਿਹੜੀ ਠਰ ਭੰਨ ਦੇਣੀ ਹੈ, ਪਹਿਲਾਂ ਹੀ ਆਪਾਂ ਕੋਸੇ ਕੋਸੇ ਕਰ ਦੇਣੇ ਆ ਵੀ ਸਿੱਧੇ ਤੇਲ ਚ ਪਾਏ ਜਦੇ ਮਿੰਟੋ ਮਿੰਟੀ ਕੰਮ ਤਿਆਰ। ਕਰੋ ਚੈੱਕ ਆਪਣੀਆਂ ਅੰਦੂਈ ਆ ਤੇ ਇਹ ਹੈਗੀਆਂ ਸ਼ੀਸ਼ੀਲੈਂਡ, ਦੋਨੇ ਚੀਜ਼ਾਂ ਇਹ ਮੀਟ ਵਾਲੀਆਂ ਨੇ, ਇੱਕ ਮਿਰਚਾਂ ਵਾਲੀਆਂ ਤੇ ਇੱਕ ਬਗੈਰ ਮਿਰਚਾਂ ਤੋਂ। ਲਓ ਵੀ ਸ਼ਮਾ, ਡਾਨਾ ਕੰਮ ਚੱਲਦੀ ਤਿਆਰੀ ਪੂਰੀ ਮੇਰੇ ਹੁੰਦੇ ਘਾਬਰਨਾ ਨਹੀਂ ਹੈਗਾ, ਠੀਕ ਹੈ?
ਹਾਂਜੀ ਹਾਂਜੀ ਪੂਰੀ। ਓਕੇ ਓਕੇ ਜੀ।
ਹਾਂ,
Questo non è dentro.
Ah,
Questo è lasciato fuori. Ecco, questa parte.
ah.
Okay. ਇਹ ਆਰਡਰ ਚੱਲਿਆ ਪਹਿਲਾਂ ਹੀ ਆਪਣੇ ਮੈਕਸੀ ਪੀਜ਼ਿਆਂ ਦਾ। ਇੱਧਰ ਹੋ ਰਹੇ ਨੇ ਤਿਆਰ ਪੀਜ਼ੇ ਆਪਣੇ। ਇਹ ਹੈਗਾ ਪੀਜ਼ਾ ਆਪਣਾ ਕੁਆਤਰ ਫਰਮਾਜੀ ਦਾ, ਕੁਆਤਰ ਫਰਮਾਜੀ ਮਿੱਤਰੋ, ਮਤਲਬ ਵੀ ਚਾਰ ਤਰ੍ਹਾਂ ਦੀ ਚੀਜ਼ ਪੈਣੀ ਹੈ ਪੀਜ਼ੇ ਉੱਤੇ। ਤੇ ਜਿਹੜਾ ਆਹ ਵਾਲਾ ਪੀਜ਼ਾ ਇਹ ਹੈਗਾ ਆਪਣਾ ਇਹ ਪ੍ਰਸ਼ੂਤੋ ਕੋਤੋ ਵਾਲਾ, ਬੱਚੇ ਬਹੁਤ ਖੁਸ਼ ਹੋ ਖਾਂਦੇ ਆ। ਤੇ ਆਹ ਵਾਲਾ ਪੀਜ਼ਾ ਹੈਗਾ ਆਪਣਾ ਸਲਚੀਚਾ, ਤੇ ਉੱਤੇ ਮੈਂ ਵੀ ਬਰੋਕਲੀ, ਹਰੀ ਗੋਭੀ। ਆਹ ਪਾਤਾ ਹਰਮਨ ਨੇ ਉੱਪਰ ਮਸਾਲਾ ਪਾਤਾ ਮਾੜਾ ਜਿਹਾ ਆਪਣਾ।
ਹਾਂਜੀ।
ਕਿਹੜਾ ਮਸਾਲਾ ਪਾਇਆ ਸੀ ਮਾੜਾ ਜਿਹਾ?
ਪਰਮੀਆਂ ਇਹ ਘਿਓ ਹੀ ਕੀ ਘਿਓ।
ਘਿਓ ਪਾਇਆ, ਘਿਓ ਭੁਰਭੁਰਵਾ ਘਿਓ ਪਾਇਆ, ਭੁਰਭੁਰਵਾ ਘਿਓ।
ਹਾਂਜੀ। ਚੱਕੋ।
ਤੇ ਉਧਰ ਕਬਾਬ ਸੀ ਸਾਜੂ ਕਬਾਬ ਦਾ ਆਪਣੇ ਦਾ
ਮੈਨੂੰ ਲੱਗਦਾ ਕਿ ਹੋਰ ਲਗਾਉਣਾ ਪੈਣਾ।
ਹੋਰ ਨਾਲ ਬਣਾ ਕਬਾਬ। ਚਲੋ ਕੋਈ ਨਹੀਂ। ਆਪਣਾ ਦਵਿੰਦਰ ਸਿੰਘ ਮਿੱਤਰੋ ਢਿੱਲਾ ਮਿੱਠਾ ਹੋ ਗਿਆ। ਦਵਿੰਦਰ ਜਿਹੜਾ ਕੱਲ ਪਰਸੋਂ ਮੀਂਹ ਪਿਆ ਨਾ, ਉਹ ਵੀ ਨੇ ਦਵਿੰਦਰ ਨੂੰ ਥੋੜਾ ਜਿਹਾ ਨੁਕਸਾਨ ਪਹੁੰਚਾਤਾ। ਤੇ ਦੇਖੋ ਮੁੰਡਾ ਦਾ ਸਿਰ ਵੀ ਦੁਖਦਾ ਹੈ, ਜ਼ੁਕਾਮ ਵੀ ਆ, ਦੇਖੋ ਚਿਹਰਾ ਵੀ ਉਤਰਿਆ ਉਤਰਿਆ ਲੱਗਦਾ, ਅੱਖਾਂ ਵੀ ਚੜੀ ਚੜੀ ਲੱਗਦੀਆਂ ਨੇ।
ਉਹ ਏਦਾਂ ਹੀ ਹਵਾ 'ਚ ਬਾਹਰ ਨਿਕਲ ਜਾਂਦੇ ਜੀ ਏਦਾਂ ਹੀ, ਫਿਰ ਧਿਆਨ ਨਹੀਂ ਦਿੰਦੇ ਥੋੜਾ ਸੁਬਾਹ ਸੁਬਾਹ ਕਈ ਵਾਰੀ ਹੋ ਜਾਂਦਾ ਜੀ ਕੰਮ।
ਸਹੀ ਗੱਲ ਹੈ। ਸਿਹਤ ਦਾ ਧਿਆਨ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ, ਖਾਸ ਤੌਰ ਤੇ ਪ੍ਰਦੇਸ਼ਾਂ ਦੇ ਵਿੱਚ। ਤੁਹਾਨੂੰ ਪਤਾ ਹੀ ਵੀ ਇੱਕ ਛੁੱਟੀ ਸਿੱਧੇ ਨੁਕਸਾਨ ਕਿੰਨੇ ਹਜ਼ਾਰ ਦਾ, ਖਾਸੇ ਹਜ਼ਾਰ ਦਾ ਨੁਕਸਾਨ ਹੋ ਜਾਂਦਾ।
ਹਾਂ ਜੀ।
ਇਸ ਕਰਕੇ ਧਿਆਨ ਰੱਖਣਾ ਚਾਹੀਦਾ ਆਪਣੇ ਖਾਣ ਪੀਣ ਦਾ ਵੀ, ਸਿਹਤ ਦਾ ਵੀ। ਤੇ ਕਿਉਂ ਮੌਸਮ ਖਰਾਬ ਹੁੰਦਾ ਨਾ, ਉਹ ਤਾਂ ਫਿਰ ਇਹਨਾਂ ਦਾ ਕੰਮ ਹੈਗਾ ਬਾਹਰ ਦਾ, ਮਤਲਬ ਵੀ ਇੱਥੇ ਆਪਣੇ ਜੱਡੀ ਦਾ ਕੰਮ ਹੈ ਕਿਤੇ ਵੱਢਣਾ, ਘਾਹ ਵੱਢਣਾ, ਦਰਖਤ ਸੈੱਟ ਕਰਨੇ, ਮਤਲਬ ਇਹ ਵੀ ਕਲਾਕਾਰੀ ਹੈ ਮਿੱਤਰੋ ਇੱਕ। ਤੇ ਉਦੋਂ ਫਿਰ ਧੁੱਪ ਦੇ ਵੀ ਮੀਂਹ ਪੈ ਜਾਂਦਾ ਉੱਪਰ ਸਿਰ ਦੇ ਵਿੱਚ, ਫਿਰ ਤੁਹਾਨੂੰ ਪਤਾ ਹੀ ਹੈ ਫਿਰ ਨੁਕਸਾਨ ਹੋ ਜਾਂਦਾ। ਤੇ ਹੁਣ ਕਰਦੇ ਕੋਈ ਹੱਲ ਇਹਦਾ, ਦਵਿੰਦਰ ਦਾ ਵੀ ਇਲਾਜ ਕਰਦੇ ਹਾਂ ਅੱਜ।
ਹਰਮਨ ਕਹਿੰਦੇ ਜੀ, ਕਹਿੰਦਾ ਵੀ ਤੁਹਾਡਾ ਕੰਮ ਇਹ ਹੈ ਵੀ ਜ਼ੋਰ ਦਾ ਕੰਮ ਹੈ, ਜਿੱਦਾਂ ਭੱਜ ਦੌੜਦਾ ਹੀ ਜ਼ਿਆਦਾ। ਕਹਿੰਦਾ ਵੀ ਥੋ- ਚਾਹੇ ਬਰਫ਼ ਪਈ ਜਾਵੇ, ਕਹਿੰਦਾ ਤੁਹਾਨੂੰ ਤਾਂ ਤਾਂ ਵੀ ਗਰਮੀ ਲੱਗੀ ਜਾਣੀ ਆ।
ਸੋ ਗਰਮੀ ਹੈ।
ਮੈਂ ਕਹਿੰਦਾ ਫਿਰ ਐਨਕਾਂ ਉਨਕਾਂ ਲਾਉਣੀ ਪੈਣਗੀ ਜੀ ਕੋਈ, ਜਿਵੇਂ ਕਹਿੰਦੇ ਵੀ ਕੱਟੇ ਨੂੰ ਹਰੀਆਂ ਐਨਕਾਂ ਲਾ ਕੇ ਵੀ ਤੂੜੀ ਵੀ ਫਿਰ ਹਰੀ ਓ ਲੱਗਦੀ ਆ, ਵੀ ਫਿਰ ਤਾਂ ਉਹ ਕੰਮ ਹੋਊਗਾ ਜੀ ਸਾਡੇ ਨਾਲ, ਵੀ ਜੇ ਬਰਫ਼ ਹੀ ਥੋੜ੍ਹਾ ਗਰਮੀ ਲੱਗ ਸਕਦੀ ਜੀ ਕਿਤੇ।
ਹਾਂ
ਉਹ ਹੁਣ ਛੱਡੋ ਜਿਹੜੇ ਹੈਗੀ ਸੋਲ ਉਹਨਾਂ ਨੂੰ ਕੀ ਹੈਗਾ।
ਛੱਡੋ ਬਸ,
ਹੈ ਹੈ ਕਿੱਦਾਂ
ਮੈਂ ਕਿਹਾ ਜੰਮੀ ਸੋਲ ਹੈ ਜੀ।
ਕਰ ਲੋ ਜੀ ਗੱਲ। ਕਹਿੰਦਾ ਮੈਂ ਟੀ ਸ਼ਰਟ ਹੀ ਕਰੀ ਜਾਵਾਂ ਕਹਿੰਦਾ ਕੰਮ, ਮੈਂ ਕਿਹਾ ਠੀਕ ਆ। ਨਹੀਂ ਇਹ ਜ਼ਿਆਦਾ
ਹਾਂ, ਮੈਨੂੰ ਪਤਾ ਜੀ।
ਸੋਲ ਜ਼ਿਆਦਾ ਥੋੜਾ,
ਹੋ ਗਿਆ ਜੀ ਕੰਮ, ਵੀ ਬਰਫ਼ ਨਹੀਂ ਵੀ ਬਰਫ਼ ਪੈਂਦੀ ਹੋਵੇ ਵੀ ਤੁਹਾਨੂੰ ਗਰਮੀ ਨਾ ਲੱਗੇ, ਤੁਸੀਂ ਟੀ ਸ਼ਰਟ 'ਚ ਕੰਮ ਕਰੋ, ਇਹ ਤਾਂ ਜ਼ਿਆਦਾ ਹੋ ਗਿਆ ਨਹੀਂ ਫਿਰ ਥੋੜਾ ਇਹ ਨਹੀਂ ਚੱਲਣਾ।
ਸੋਲ ਸੋਲ ਹੈ ਜ਼ਿਆਦਾ, ਸਾਰੀ ਦੁਨੀਆ ਕੰਮ ਕਰਦੀ। ਯਾਰ ਮੈਂ ਮੇਰੇ ਕਹਿਣ ਦਾ ਭਾਵ ਇਹ ਆ ਕਿ ਜਿਹੜਾ ਕੰਮ ਇਹ ਕਰਦਾ ਨਾ, ਮੈਂ ਵੀ ਕਰਕੇ ਆਇਆ, ਪਰ ਮੈਂ ਟੀ-ਸ਼ਰਟ 'ਚ ਕੀਤਾ ਤੇ ਨਾਲੇ ਯਾਰ ਨੌਵੇਂ ਘੰਟਾ ਨਾਲੇ ਮੀਂਹ ਪੈਂਦਾ ਸੀ।
ਇੱਕ ਇੱਕ ਘੰਟਾ, ਇੱਕ ਘੰਟਾ ਜੀ, ਇੱਕ ਘੰਟਾ ਕੀਤਾ ਨਾ। ਹਾਂ,
ਮੈਨੂੰ ਮਾਲਕ ਵੀ ਕਹੇ ਤੂੰ ਟੀ ਮਤਲਬ ਕਿ ਪਾਲਾ ਗੋਟੀ, ਮੈਂ ਨਹੀਂ ਗਰਮੀ ਲੱਗਦੀ, ਕਿਉਂਕਿ ਗਰਮੀ ਲੱਗਦੀ, ਨਾਰਮਲੀ ਗੱਲ ਗਰਮੀ ਲੱਗਦੀ ਹੈ।
ਇੱਕ ਘੰਟਾ ਕਰਨ ਤੇ ਪੱਕਾ ਕੰਮ ਰੋਜ਼ ਰੋਜ਼ ਕਰਨ ਤੇ ਬਹੁਤ ਫਰਕ ਹੈ ਜੀ।
ਇਹ ਤਾਂ ਗੱਲ ਹੈ।
ਜਦ ਇਹ ਉੱਠਦਾ ਹੀ ਜਾਨੂੰ ਜਾਨੂੰ ਤਾਂ ਅਸੀਂ ਇਹ ਮੰਨ ਲੈਂਦੇ ਵੀ ਸਾਡੀ ਦਿਹਾੜੀ ਲੱਗ ਗਈ ਬਸ। ਇਹ ਉੱਠਦਾ ਜੀ ਸਾਢੇ ਦਸ ਵਜੇ, ਉਹ ਟਾਈਮ ਤਾਂ ਅਸੀਂ ਛਾਲਾਂ ਮਾਰਨ ਲੱਗ ਜਾਂਦੇ ਜੀ, ਬਸ ਗਿਆ ਜੂਗਾ।
ਯਾਰ ਇੱਥੋਂ ਵਾਲੇ ਕੰਮ ਦੀ ਤੇ ਮੈਂ ਗੱਲ ਹੀ ਨਹੀਂ ਕਰਦਾ।
ਹੁਣ ਮਿੱਤਰੋ ਟਾਈਮ ਬਾਈ ਵੱਜ ਕੇ ਅਠੱਤੀ ਮਿੰਟ ਹੋ ਗਏ ਆ। ਤੇ ਉਹ ਤੇਰਾ ਭਲਾ ਹੋ ਜਾ, ਕੱਲ ਨੂੰ ਮੈਂ ਦੇਖ ਕੇ ਆਉਣਾ ਓਏ, ਬਚਾਅ ਹੋ ਗਿਆ, ਤੇਰਾ ਭਲਾ ਹੋ ਜਾ ਉਹਦਾ ਕੱਢਣਾ ਵੀ ਇਸ ਦੇ ਵਿੱਚ।
ਕਮਾਲ ਦੀ ਗੱਲ ਹੈ। ਇਹ ਤਾਂ ਫੋਨ ਅੱਜ ਦੇ ਆਪਣੇ ਕੋਲ ਫੋਨ ਆ ਮਿੱਤਰੋ, ਕੱਲ੍ਹ ਤੇ ਬਾਅਦ ਫੋਨ ਤੁਹਾਨੂੰ ਨਹੀਂ ਦਿਖਣਾ ਇਹ, ਨਾ ਵਲੌਗ 'ਚ ਇਹਦਾ ਟਾਈਮ ਦਿਖਣਾ ਇਹਦਾ। ਇਹ ਤਾਂ ਲੱਗਦਾ ਮੈਨੂੰ ਕੰਮ ਹੋ ਗਿਆ, ਲੱਗਦਾ ਮੈਨੂੰ ਨਹੀਂ, ਬਚਾਓ ਹੈ, ਬਚਾਓ ਹੈ। ਜਿਹੜੇ ਉੱਪਰ ਆ ਫਰੇਮ ਪਾਈ ਵੀ ਜ਼ਿਆਦਾ ਵਧੀਆ ਪਾਈ ਵੀ ਹੈ ਨਾ।
ਹਾਂਜੀ।
ਚਲੋ ਬਚਾਓ ਹੋ ਗਿਆ, ਕੁੱਲ ਮਿਲਾ ਕੇ ਟਾਈਮ ਹੋ ਗਿਆ ਸਾਢੇ ਦਸ, ਪੌਣੇ ਗਿਆਰਾਂ ਹੋ ਗਏ ਆ ਤੇ ਆਪਣਾ ਕੰਮ ਕਾਰ ਆਪਣਾ ਖਤਮ ਹੋ ਗਿਆ, ਨਿਬੜ ਗਿਆ। ਤੇ ਬਾਕੀ ਹੁਣ ਘਰ ਨੂੰ ਚੱਲਦੇ ਆ, ਰੋਟੀ ਪਾਣੀ ਛਕਦੇ ਆ, ਪ੍ਰਸ਼ਾਦਾ ਪਾਣੀ ਛਕਦੇ ਆ। ਤੇ ਮੈਨੂੰ ਤਾਂ ਐਕਸਾਈਟਮੈਂਟ ਵੀ ਬਹੁਤ ਹੈ ਯਾਰ ਫੋਨ ਦੀ ਵੀ ਕੱਲ ਨੂੰ iPhone ਸਤਾਰਾਂ ਪ੍ਰੋ ਆ ਜਾਣਾ। ਤੇ ਐਕਸਾਈਟਮੈਂਟ ਇਦਾਂ ਨਹੀਂ ਵੀ ਜਿਹੜੀ ਜਵਾਕਾਂ ਵਾਲੀ ਹੁੰਦੀ ਉਹ ਨਹੀਂ, ਇਦਾਂ ਹੁੰਦੇ ਵੀ ਆਪਾਂ ਵੀਡੀਓ ਹੋਰ ਸੋਹਣੇ ਤਰੀਕੇ ਨਾਲ ਬਣਾ ਸਕਦੇ ਆ, ਹੋਰ ਕਲੀਅਰਟੀ ਆਊਗੀ ਹਨਾ, ਵੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੇਖਣ ਵਿੱਚ ਹੋਰ ਵੀ ਜ਼ਿਆਦਾ ਮਜ਼ਾ ਆਊਗਾ ਵੀਡੀਓ ਦੇਖਣ ਦਾ। ਇਦਾਂ ਨਹੀਂ ਮੈਂ ਗੱਲ ਕਰਦਾ, ਇਸ ਕਰਕੇ ਮੈਂ ਥੋੜੀ ਐਕਸਾਈਟਮੈਂਟ ਥੋੜੀ ਜ਼ਿਆਦਾ ਹੈ। ਤੇ ਬਾਕੀ ਦੇਖਦੇ ਆਪਾਂ ਕੱਲ ਨੂੰ।
ਨਹੀਂ, ਨਵੇਂ ਫੋਨ ਦਾ ਚਾਅ ਵੀ ਹੁੰਦਾ ਹੀ ਹੈ ਤਾਂ ਜੀ।
ਹਾਂ ਹਾਂ, ਸ਼ੌਕ ਹੁੰਦਾ, ਫੋਟੋ ਫੋਟੋ ਉਹਦਾ ਅਨਬਾਕਸਿੰਗ ਕਰਾਵਾਂਗੇ ਗੁਰਸ਼ਾਨ ਤੋਂ, ਅਨਬਾਕਸਿੰਗ ਕਰਾਂਗੇ ਆਪਾਂ।
ਹਾਂਜੀ।
ਤੇ ਬਾਕੀ ਚਲੋ ਇਹ ਤਾਂ ਮੇਰੇ ਤੋਂ ਹਾਸੀ ਮਜ਼ਾਕ ਦੀ ਗੱਲ ਹੈ। ਤੇ ਬਾਕੀ ਐਕਸਾਈਟਮੈਂਟ ਇਦਾਂ ਹੁੰਦੀ ਹੈ ਵੀ ਆਪਾਂ ਇਹ ਆਪਣੀ ਜੌਬ, ਆਪਣਾ ਕੰਮ ਕਰ ਇੱਕ ਆਪਾਂ ਰੋਜ਼ Vlogging ਕਰਦੇ ਹਾਂ ਤੇ ਇਹਦੇ ਵਿੱਚ ਆਪਾਂ ਜਿਹੜੇ ਇਕਵਿਪਮੈਂਟ ਹੁੰਦੇ ਆ ਉਹ ਵਧੀਆ ਰੱਖਣੇ ਚਾਹੀਦੇ ਆ। ਇਸ ਕਰਕੇ ਜੇ ਨਾ ਹੁੰਦਾ ਆਪਣੀ ਇਸ ਲਾਈਨ 'ਚ ਆਪਾਂ ਨਾ ਹੁੰਦੇ, ਸ਼ਾਇਦ ਮੈਂ ਇਹ ਫੋਨ ਨਾ ਵੀ ਲੈਂਦਾ, ਕਿਉਂਕਿ ਮੈਂ ਵੀ ਇਸ ਚੀਜ਼ ਨੂੰ ਫਜ਼ੂਲ ਖਰਚਾ ਮੰਨਦਾ। ਪਰ ਫਿਰ ਵੀ ਇਹ ਆਪਾਂ ਚੀਜ਼ ਆਪਾਂ ਵਰਤਦੇ ਹਾਂ, ਆਪਣੇ ਕੰਮ ਕਾਰ ਦੇ ਵਿੱਚ ਆਉਂਦੀ ਆ, ਵੀਡੀਓ ਦੀ ਕਲੀਅਰਟੀ ਬਣਦੀ ਆ, ਵੋਇਸ ਦਾ, ਕਾਫੀ ਜ਼ਿਆਦਾ ਚੀਜ਼ਾਂ ਮੈਟਰ ਕਰਦੇ। ਇਸ ਕਰਕੇ ਆਪਾਂ ਨੂੰ ਸਟੈਪ ਬਾਏ ਸਟੈਪ ਅੱਗੇ ਵਧਣਾ ਵੀ ਚਾਹੀਦਾ ਹੈ। ਹਰ ਬੰਦਾ ਜਿਹੜੀ ਫੀਲਡ ਦੇ ਵਿੱਚ ਹੈਗਾ ਉਸ ਫੀਲਡ ਦੇ ਵਿੱਚ ਪੈਸੇ ਖਰਚਣ ਤੋਂ ਕਦੇ ਨਹੀਂ ਝਿਜਕਣਾ ਚਾਹੀਦਾ ਬੰਦੇ ਨੂੰ। ਜੇ ਕੋਈ ਬੰਦਾ ਟੈਕਸੀ ਡਰਾਈਵਰ ਹੈ ਉਹ ਵਧੀਆ ਗੱਡੀ ਲਵੇ, ਜੇ ਕੋਈ ਬੰਦਾ ਮਤਲਬ ਵੀ ਕੋਈ ਵੀ ਕੰਮ ਕਰਦਾ ਆਪਣੇ ਕੰਮ ਦੇ ਵਿੱਚ ਜਿਹੜੇ ਇਕਵਿਪਮੈਂਟ ਆ ਉਹ ਵਧੀਆ ਬੈਸਟ ਤੋਂ ਬੈਸਟ ਆਪਾਂ ਰੱਖਣੇ ਚਾਹੀਦੇ ਆ, ਤਾਂ ਕਿ ਆਪਣਾ ਕੰਮ ਵੀ ਵਧੀਆ ਤਰੀਕੇ ਨਾਲ ਹੋਵੇ। ਤੇ ਇਹ ਥੋੜ੍ਹਾ ਜਿਹਾ ਮਸਲਾ ਸੀਗਾ ਫੋਨ ਦਾ। ਤੇ ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕਿੰਨੇ ਕੁ ਵਜੇ ਆਪਾਂ ਨੂੰ ਫੋਨ ਮਿਲਦਾ। ਨੌ ਵਜੇ ਸ਼ਾਪ ਖੁੱਲ੍ਹ ਜਾਣੀ ਆ, ਤੇ ਜਾਂ ਕਹਿੰਦਾ ਬਾਰਾਂ ਵਜੇ ਮੈਂ ਫੋਨ ਲੈ ਕੇ ਦੂੰਗਾ, ਜਾਂ ਸਵੇਰੇ ਨੌ ਵਜੇ।
ਅੱਛਾ।
ਔਰ ਜਿੱਦਾਂ ਹੋਊਗਾ ਤੁਹਾਡੇ ਅੱਗੇ ਆਪਾਂ ਕੱਲ੍ਹ ਨੂੰ ਸ਼ੇਅਰ ਕਰਾਂਗੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਜੇ ਪਸੰਦ ਆਇਆ ਤਾਂ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ। ਕੱਲ੍ਹ ਨੂੰ ਮਿਲਾਂਗੇ ਨਵੇਂ iPhone ਦੇ ਨਾਲ ਨਵੇਂ ਵਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।